ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਜੋ ਤਰਨਤਾਰਨ ਜਿਮਨੀ ਚੋਣ ਦੇ ਮਾਮਲੇ ਨੂੰ ਲੈ ਕੇ ਜਿਹੜੀ ਤਾਜ਼ਾ ਅਪਡੇਟ ਹੈ, ਉਹ ਆ ਜ਼ਮੀਨੀ ਪੱਧਰ ਤੇ ਜੋ ਵੀ ਇਸ ਵਕਤ ਹਲਚਲ ਇਸ ਸਿਆਸੀ ਸਰਗਰਮੀ ਨੂੰ ਲੈ ਕੇ ਚੱਲ ਰਹੀ ਹੈ, ਉਹਦੇ ਬਾਰੇ 'ਚ ਅੱਜ ਕੁਝ ਗੱਲ ਕਰਾਂਗੇ। ਬੇਸ਼ੱਕ ਸਾਰੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਉਹ ਆਪੋ ਆਪਣੀ ਜਿੱਤ ਦਾ ਜਿਹੜਾ ਉਹ ਦਾਅਵਾ ਕਰ ਰਹੀਆਂ ਨੇ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਇਹ ਤਰਨਤਾਰਨ ਵਾਲੀ ਸੀਟ ਇੱਕ ਪੰਥਕ ਸੀਟ ਹੈ ਔਰ ਇਹਦੇ ਉੱਪਰ ਕਾਫੀ ਲੰਮਾ ਸਮਾਂ ਅਕਾਲੀ ਦਲ ਬਾਦਲ ਦਾ ਜਿਹੜਾ ਉਹ ਦਬਦਬਾ ਰਿਹਾ ਹੈ। ਬਾਕੀ ਦੂਸਰੀਆਂ ਪਾਰਟੀਆਂ ਵੀ, ਜਿਵੇਂ ਕਿ ਕਾਂਗਰਸ ਪਾਰਟੀ, ਬੀਜੇਪੀ, ਆਮ ਆਦਮੀ ਪਾਰਟੀ, ਸਾਰੇ ਆਪਣੀ ਜਿੱਤ ਦਾ ਜਿਹੜਾ ਉਹ ਦਾਅਵਾ ਕਰ ਰਹੀਆਂ ਨੇ। ਪਰ ਜਿਹੜੀ ਇਸ ਵਕਤ ਉੱਥੇ ਹਵਾ ਦਾ ਰੁਖ ਹੈ, ਉਹ ਦੇਖਣ ਦੇ ਵਿੱਚ ਲੱਗ ਰਿਹਾ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਪੱਤਰਕਾਰ ਨੇ, ਉਹਨਾਂ ਨੇ ਜਦ ਜ਼ਮੀਨੀ ਲੈਵਲ ਤੇ, ਗਰਾਊਂਡ ਲੈਵਲ ਤੇ ਜਾ ਕੇ ਰਿਪੋਰਟਿੰਗ ਕੀਤੀ, ਤਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਜਿਹੜਾ ਉਮੀਦਵਾਰ ਭਾਈ Amritpal Singh ਦੀ ਪਾਰਟੀ ਵੱਲੋਂ ਖੜਾ ਕੀਤਾ ਗਿਆ ਹੈ, ਭਾਈ Mandeep Singh, ਉਹਦੇ ਹੱਕ ਦੇ ਵਿੱਚ ਕਾਫੀ ਜਿਹੜੀ ਆਵਾਜ਼ ਆ ਰਹੀ ਹੈ ਕਿ ਜਿਹੜੀ ਵੋਟ ਹੈ ਉਹ ਉਹਨਾਂ ਦੇ ਹੱਕ ਦੇ ਵਿੱਚ ਜ਼ਿਆਦਾ ਭੁਗਤਣ ਦੀ ਜਿਹੜੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਬਿਨਾਂ ਉਹਨਾਂ ਦੇ ਕਹੇ ਤੇ ਹੀ ਆਪਣੇ ਆਪ ਜਦੋਂ ਉਹ ਪ੍ਰਚਾਰ ਲਈ ਨਿਕਲਦੇ ਨੇ ਤਾਂ ਵਹੀਰਾਂ ਘੱਤ ਕੇ ਉਹਨਾਂ ਦੇ ਨਾਲ ਤੁਰ ਪੈਂਦੇ ਨੇ। ਵੈਸੇ ਵੀ ਜਦੋਂ ਪਿੰਡ ਪਿੰਡ ਜਾ ਕੇ ਇਹ ਰਿਪੋਰਟਿੰਗ ਜਿਹੜੀ ਹੈ ਕੀਤੀ ਗਈ, ਤਾਂ ਉਹਦੇ ਵਿੱਚ ਇਹ ਦੇਖਿਆ ਗਿਆ ਕਿ ਲੋਕਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਰਵਾਇਤੀ ਜਿਹੜੀਆਂ ਪਾਰਟੀਆਂ ਉਹ ਗੁੰਮਰਾਹਕੁੰਨ ਪ੍ਰਚਾਰ ਕਰਦੀਆਂ, ਕਹਿਣ ਦਾ ਭਾਵ ਕਿ ਬਹੁਤ ਸਾਰੇ ਵਾਅਦੇ ਕਰਦੀਆਂ, ਪਰ ਜਦੋਂ ਜਿੱਤ ਜਾਂਦੀਆਂ ਉਸ ਤੋਂ ਬਾਅਦ ਉਹ ਸਾਰੇ ਵਾਅਦੇ ਨੇ ਜਿਹੜੇ ਉਹ ਵਿਸਾਰ ਦਿੱਤੇ ਜਾਂਦੇ ਨੇ। ਬੇਸ਼ੱਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਪੱਚੀ ਪਿੰਡਾਂ ਦਾ ਜਿਹੜਾ ਸਮਰਥਨ ਹੈ ਉਹ ਇਸ ਵਕਤ ਇਸ ਉਮੀਦਵਾਰ ਦੇ ਹੱਕ ਵਿੱਚ ਹੋ ਚੁੱਕਿਆ ਸੀ, ਕਿਉਂਕਿ ਰਿਪੋਰਟਿੰਗ ਦੇ ਵਿੱਚ ਦੇਖਿਆ ਇਹ ਜਾ ਰਿਹਾ ਸੀ ਕਿ ਲੋਕਾਂ ਨੇ ਜਿਹੜਾ ਭਰਵਾਂ ਹੁੰਗਾਰਾ ਇਹਨਾਂ ਨੂੰ ਦਿੱਤਾ। ਔਰ ਜਿਹੜੇ ਹੁਣ ਕਾਗਜ਼ ਜਿਸ ਦਿਨ ਭਰੇ ਹੈ, ਕਾਂਗਰਸ ਪਾਰਟੀ ਦੇ ਜਿਹੜੇ ਪ੍ਰਧਾਨ ਰਾਜਾ ਵੜਿੰਗ ਨੇ ਜਿਹੜਾ ਇੱਕ ਸਿਆਸੀ ਬਿਆਨ ਉਸ ਦਿਨ ਦਿੱਤਾ, ਉਹਦੇ ਨਾਲ ਜਿਹੜੀ ਹੈ ਉਹ ਇਸ ਇਹ ਸਰਗਰਮੀ ਹੋਰ ਜਿਹੜੀ ਹੈ ਉਹ ਤੇਜ਼ ਹੋ ਚੁੱਕੀ ਹੈ। ਉਹਨਾਂ ਨੇ ਜਿਵੇਂ ਕਿਹਾ ਕਿ ਲੋਕਾਂ ਨੂੰ ਮੈਂ ਅਪੀਲ ਕਰਦਾ ਔਰ ਦੇਖਦਾ ਕਿ ਲੋਕਾਂ ਨੇ ਹਿੰਦੁਸਤਾਨ ਨੂੰ ਵੋਟ ਪਾਉਣੀ ਹੈ ਜਾਂ ਖਾਲਿਸਤਾਨ ਨੂੰ। ਉਹਨਾਂ ਦੇ ਇਸ ਬਿਆਨ ਨੂੰ ਬੇਸ਼ੱਕ ਲੋਕਾਂ ਨੇ ਖਾਸ ਤਵੱਜੋ ਤਾਂ ਨਹੀਂ ਦਿੱਤੀ, ਪਰ ਉਹਦੇ ਨਾਲ ਜਿਹੜੀ ਸਿਆਸੀ ਹਲਚਲ ਹੈ ਉਹ ਤੇਜ਼ ਜ਼ਰੂਰ ਹੋਈ ਹੈ ਔਰ ਸੋਸ਼ਲ ਮੀਡੀਆ ਉੱਪਰ ਇਸ ਨੂੰ ਇੱਕ ਰਾਜਨੀਤਿਕ ਸ਼ਗੂਫਾ ਦੱਸਿਆ ਜਾ ਰਿਹਾ ਹੈ, ਕਿਉਂਕਿ ਸਾਰੀਆਂ ਪਾਰਟੀਆਂ ਹੀ ਜਦੋਂ ਕਿਸੇ ਖਾਸ ਉਮੀਦਵਾਰ ਦੇ ਹੱਕ ਦੇ ਵਿੱਚ ਜਿਹੜਾ ਉਹ ਲੋਕਾਂ ਦਾ ਸਮਰਥਨ ਦੇਖਦੀਆਂ, ਤਾਂ ਫਿਰ ਇਸ ਤਰ੍ਹਾਂ ਦੇ ਜਿਹੜੇ ਸ਼ਗੂਫੇ ਨੇ ਉਹ ਛੱਡੇ ਜਾਂਦੇ ਨੇ। ਜਿਵੇਂ ਆਪਾਂ ਦੇਖਦੇ ਰਹੇ ਹਾਂ ਪਹਿਲਾਂ ਵੀ ਕਿ ਜਦੋਂ ਤਾਂ ਅਕਾਲੀ ਦਲ ਸੱਤਾ ਵਿੱਚ ਨਹੀਂ ਸੀ ਜਾਂ ਨਾ ਹੁੰਦਾ, ਤਾਂ ਉਸ ਵੇਲੇ ਉਹ ਸਾਰੇ ਮੁੱਦੇ ਆਪਣੀਆਂ ਸਿਆਸੀ ਰੈਲੀਆਂ ਦੇ ਵਿੱਚ ਗਿਣਾਉਂਦਾ ਰਹਿੰਦਾ ਕਿ ਕਾਂਗਰਸ ਨੇ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ, ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰ ਰਹੇ, ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਮੁੱਦੇ ਪੰਜਾਬ ਦੇ ਨਾਲ, ਪਾਣੀਆਂ ਦੇ ਮੁੱਦੇ, ਰਾਜਧਾਨੀ ਦਾ ਮੁੱਦਾ, ਬਹੁਤ ਸਾਰੇ ਉਸ ਵੇਲੇ ਸਟੇਜਾਂ ਦੇ ਉੱਪਰੋਂ ਬੋਲੇ ਜਾਂਦੇ। ਪਰ ਜਦੋਂ ਵੋਟਾਂ ਪੈਣ ਤੋਂ ਬਾਅਦ ਜਿੱਤ ਕੇ ਪਾਰਟੀ ਰਾਜ ਕਰਦੀ, ਤਾਂ ਉਹ ਸਾਰੇ ਮੁੱਦੇ ਦਰਕਿਨਾਰ ਕਰ ਦਿੱਤੇ ਜਾਂਦੇ। ਹੁਣ ਲੋਕ ਜਿਹੜੇ ਨੇ ਉਹ ਇਹਨਾਂ ਸਾਰੇ ਝਾਂਸਿਆਂ ਤੋਂ ਉੱਪਰ ਉੱਠ ਚੁੱਕੇ ਨੇ। ਆਪਾਂ ਇਹ ਵੀ ਦੇਖਿਆ ਕਿ ਜਿਹੜੀ ਤਰਨਤਾਰਨ ਸੀਟ ਹੈ, ਇਹ ਜਿੱਥੋਂ ਦੇ ਭਾਈ Amritpal Singh ਐਮਪੀ ਨੇ ਹਲਕਾ ਖਡੂਰ ਸਾਹਿਬ ਦੇ, ਉਸੇ ਦੇ ਅੰਡਰ ਹੀ ਇਹ ਸੀਟ ਆਉਂਦੀ ਹੈ ਤਰਨਤਾਰਨ ਦੀ ਜਿਮਨੀ ਚੋਣ ਵਾਲੀ। ਤਾਂ ਦੇਖਿਆ ਇਹ ਜਾ ਰਿਹਾ ਕਿ ਲੋਕਾਂ ਨੇ ਪਹਿਲਾਂ ਵੀ ਭਾਈ Amritpal Singh ਜਦੋਂ ਐਮਪੀ ਬਣਿਆ, ਉਸ ਵੇਲੇ ਵੀ ਆਪਣੇ ਜਿਹੜੇ ਪੱਤੇ ਸੀ ਉਹ ਐਂਡ ਤੱਕ, ਵੋਟਾਂ ਵਾਲੇ ਦਿਨ ਤੱਕ ਵੀ ਨਹੀਂ ਖੋਲ੍ਹੇ ਸੀ। ਕਿਸੇ ਨੂੰ ਵੀ ਇਹ ਉਮੀਦ ਨਹੀਂ ਸੀ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਿ ਜਿਹੜੇ ਭਾਈ Amritpal Singh Khalsa ਉਹ ਇੰਨੀ ਜਿਹੜੇ ਭਾਰੀ ਬਹੁਮਤ ਦੇ ਨਾਲ ਉੱਥੋਂ ਜਿੱਤ ਪ੍ਰਾਪਤ ਕਰਨਗੇ। ਪਰ ਜਿਸ ਦਿਨ ਰਿਜ਼ਲਟ ਆਇਆ, ਉਹ ਰਿਜ਼ਲਟ ਆਪਣੇ ਸਾਹਮਣੇ ਸੀ। ਇਸ ਵਕਤ ਵੀ ਲੋਕ ਜਿਹੜੇ ਨੇ ਉਹ ਬੇਸ਼ੱਕ ਸਾਰੇ ਪਾਸਿਆਂ ਤੋਂ ਤਾਂ ਨਹੀਂ ਖੁੱਲ੍ਹ ਕੇ ਸਾਹਮਣੇ ਇਹ ਗੱਲ ਕਹਿ ਰਹੇ, ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਵੇਂ ਹੁਣ ਰਿਪੋਰਟਰ ਗਏ ਨੇ, ਤਾਂ ਉਹਦੇ ਵਿੱਚ ਸਭ ਨੇ ਇੱਕੋ ਹੀ ਗੱਲ ਕਹੀ ਹੈ ਕਿ ਜਿਹੜੀ ਸਾਡਾ ਸਮਰਥਨ ਹੈ ਉਹ Mandeep Singh, ਜਿਹੜਾ ਭਾਈ Amritpal Singh ਦੀ ਪਾਰਟੀ ਦਾ ਉਮੀਦਵਾਰ ਹੈ, ਉਹਦੇ ਹੱਕ 'ਚ ਜ਼ਿਆਦਾ ਵੇਖਣ ਨੂੰ ਮਿਲ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਸਰਗਰਮੀਆਂ ਹੋਰ ਵੀ ਇੱਥੇ ਤੇਜ਼ ਹੋਣਗੀਆਂ, ਕਿਉਂਕਿ ਸਾਰੀਆਂ ਪਾਰਟੀਆਂ ਜਿਹੜਾ ਉਹ ਆਪਣਾ ਦਮਖਮ ਅਜਮਾ ਰਹੀਆਂ ਨੇ ਔਰ ਇਸ ਜਿਹੜੀ ਜਿਮਨੀ ਚੋਣ ਹੈ ਇਸ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸੈਮੀਫਾਈਨਲ ਮੰਨ ਕੇ ਹੀ ਆਪਣਾ ਜਿਹੜੀ ਹੈ ਉਹ ਪ੍ਰਚਾਰ ਕਰ ਰਹੀਆਂ ਨੇ ਔਰ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੀ ਜਿਹੜੀ ਹੈ ਕੋਸ਼ਿਸ਼ ਦੇ ਵਿੱਚ ਲੱਗੀਆਂ ਹੋਈਆਂ। ਬੇਸ਼ੱਕ ਕਿਹਾ ਜਾਂਦਾ ਕਿ ਜਿਹੜੀ ਪਾਰਟੀ ਦੀ ਸਰਕਾਰ ਹੋਵੇ ਜਿਮਨੀ ਚੋਣ ਉਹ ਜਿੱਤ ਜਾਂਦੀ ਹੈ, ਪਰ ਦੇਖਿਆ ਇਹ ਜਾ ਰਿਹਾ ਕਿ ਜਿਵੇਂ ਹੁਣ ਪਿਛਲੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਹਾਲਾਤ ਸਭ ਦੇ ਸਾਹਮਣੇ ਨੇ, ਦਿਨੋਂ ਦਿਨ ਨਵੇਂ ਤੋਂ ਨਵੇਂ ਸਮੀਕਰਨ ਜਿਹੜੇ ਨੇ ਉਹ ਬਦਲ ਰਹੇ ਨੇ ਪੰਜਾਬ ਦੇ ਅੰਦਰ, ਤਾਂ ਉਹਨਾਂ ਲਈ ਵੀ ਦਿੱਲੀ ਅਜੇ ਦੂਰ ਹੈ ਇਸ ਸੀਟ ਦੇ ਉੱਪਰ। ਬਾਕੀ ਬੀਜੇਪੀ ਨੇ ਫਸਟ ਟਾਈਮ ਇੱਥੋਂ ਆਪਣਾ ਜਿਹੜਾ ਕੈਂਡੀਡੇਟ ਹੈ ਉਹ ਖੜ੍ਹਾ ਕੀਤਾ ਔਰ ਉਹ ਵੀ ਲੋਕਾਂ ਦੀ ਜਿਹੜੀ ਨਬਜ਼ ਹੈ ਉਹ ਟੋਹ ਕੇ ਦੇਖਣ ਦੀ ਕੋਸ਼ਿਸ਼ ਕਰ ਰਹੀ ਹੈ। ਬਾਕੀ ਜਿਹੜੀਆਂ ਅਕਾਲੀ ਦਲ ਦੀਆਂ ਦੂਸਰੀਆਂ ਪਾਰਟੀਆਂ ਸੀ, ਅਕਾਲੀ ਦਲ ਅੰਮ੍ਰਿਤਸਰ, ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ, ਉਹਨਾਂ ਦਾ ਜਿਹੜਾ ਸਮਰਥਨ ਹੈ ਉਹ ਭਾਈ Mandeep singh ਦੇ ਨਾਲ ਹੈ। ਦੇਖਦੇ ਹਾਂ ਕਿ ਇਸ ਜਿਹੜੇ ਸਮੀਕਰਨ ਇਸ ਵਕਤ ਇਸ ਸੀਟ ਦੇ ਉੱਪਰ ਬਣ ਰਹੇ ਹਨ, ਉਹਦੇ ਵਿੱਚ ਅਜੇ ਤੱਕ ਤਾਂ ਸਾਰੇ ਉਮੀਦਵਾਰਾਂ ਨੂੰ ਪਿੱਛੇ ਛੱਡਦੇ ਹੋਏ ਭਾਈ Mandeep singh ਜਿਹੜਾ ਉਸ ਦੀ ਜਿਹੜੀ ਚੜ੍ਹਤ ਹੈ ਉਹ ਇਸ ਏਰੀਏ ਦੇ ਵਿੱਚ ਬਰਕਰਾਰ ਹੈ। ਤਾਜ਼ਾ ਅਪਡੇਟ ਲਈ ਮੇਰੇ ਨਾਲ ਬਣੇ ਰਹੋ। ਧੰਨਵਾਦ।